ਅੱਛਾ, ਦੋ ਕਲੰਕ ਜਿਹੜੇ ਲੁਧਿਆਣੇ ਤੇ ਬੜੇ ਪੱਕੇ ਆ ਜੀ ਔਰ ਬੜੇ ਚਿਰ ਦੇ ਆ, ਇਹਦੀ ਤੁਸੀਂ ਤਹਿਕੀਕਾਤ ਕਰਕੇ ਦੱਸੋ ਵੀ ਸੱਚ ਆ ਜਾਂ ਝੂਠ ਆ। ਚਲੋ ਪੋਲਿਊਸ਼ਨ ਵਾਲੀ ਗੱਲ ਤਾਂ ਬਿਲਕੁਲ ਸੱਚੀ ਹੈ, ਇੰਡਸਟਰੀ ਹੋਣ ਕਰਕੇ ਪੋਲਿਊਟਡ ਬਹੁਤ ਹੈਗਾ। ਦੂਜਾ ਇਹ ਗੱਲ ਕਹੀ ਜਾਂਦੀ ਕਿ ਇੰਡਸਟਰੀ ਇੱਥੋਂ ਮੂਵ ਕਰ ਗਈ, ਕਿ ਇੰਡਸਟਰੀ ਦੂਸਰੇ ਸੂਬਿਆਂ 'ਚ ਪਲਾਨ ਕਰਕੇ ਉਹ ਚਲੇ ਗਏ ਆ। ਹੁਣ ਸਥਿਤੀ ਕੀ ਹੈ?
ਤੁਸੀਂ ਦੇਖੋ, ਇੰਡਸਟਰੀ ਦੀ ਗੱਲ ਸੁਣੋ, ਜਿਹੜੀ ਤਾਂ ਹੈਗੀ SME ਤੇ MSME, ਉਹ ਨਹੀਂ ਜਾਂਦੀ ਕਿਤੇ। ਜਿਹੜੇ ਬੰਦੇ ਨੇ ਸਵੇਰੇ ਤਿਆਰ ਹੋ ਕੇ ਘਰੋਂ ਆਪਣੀ ਫੈਕਟਰੀ ਜਾ ਕੇ ਬੈਠਣਾ, ਉਹਨੇ ਇੱਥੋਂ ਮੱਧਿਆ ਪ੍ਰਦੇਸ਼ ਨਹੀਂ ਲੈ ਕੇ ਜਾਣਾ, ਉਹਨੇ ਇੱਥੋਂ ਬਿਹਾਰ ਨਹੀਂ ਲੈ ਕੇ ਜਾਣਾ, ਉਹਨੇ ਇੱਥੋਂ ਗੁਜਰਾਤ ਨਹੀਂ ਲੈ ਕੇ ਜਾਣਾ।
ਜੀ।
ਉਹਨੇ ਆਪਣੀ ਇੰਡਸਟਰੀ ਇੱਥੇ ਹੀ ਚਲਾਣੀ ਆ, ਜਿਹੜੇ ਵੀ ਹਾਲਾਤ ਆ। ਉਹ ਕੰਮ ਸਰਕਾਰ ਤੋਂ ਕਰਾ ਲੇ, ਕੁਛ ਹੈ। ਨਾਲੇ ਦੇਖੋ ਆਪਸ 'ਚ ਸਾਰਾ ਬਣਿਆ ਹੁੰਦਾ। ਜਿਹੜੇ ਵੱਡੇ ਇੰਡਸਟਰੀਲਿਸਟ ਹੈ, ਜੇ ਕਿਸੇ ਦੂਜੀ ਸਟੇਟ ਨੇ ਉਹਨਾਂ ਨੂੰ ਜ਼ਮੀਨ ਸਸਤੀ ਦੇ ਦਿੱਤੀ, ਜਿੱਥੇ ਹੈ ਹੀ ਹਜ਼ਾਰਾਂ ਕਰੋੜ ਦਾ, ਉਹਨਾਂ ਨੇ ਟਿਕਣਾ ਨਹੀਂ, ਕਿਉਂਕਿ ਉਹਨਾਂ ਦੀ ਸੋ ਇਹ ਚੱਲਦਾ ਰਹਿੰਦਾ।
ਉਹਨੇ ਟਿਕਣਾ ਨਹੀਂ ਫਿਰ।
ਹੁਣ ਮੈਨੂੰ ਇੱਕ ਗੱਲ ਦੱਸੋ, ਟਾਟਾ ਸਟੀਲ ਆਈ ਤੁਹਾਡੇ ਪੰਜਾਬ 'ਚ? ਸਰਕਾਰ ਲੈ ਕੇ ਆਈ?
ਜੀ।
ਕਿਉਂ? ਉਹਨਾਂ ਨੂੰ ਤੁਸੀਂ ਇਨਸੈਂਟਿਵ ਚੰਗੇ ਦਿੱਤੇ। ਹੁਣ ਟਾਟਾ ਸਟੀਲ ਕੋਲ ਕਿਹੜਾ ਗੁਜਰਾਤ ਨਹੀਂ ਸੀ, ਟਾਟਾ ਸਟੀਲ ਕੋਲ ਕਿਹੜਾ ਮੱਧਿਆ ਪ੍ਰਦੇਸ਼ ਨਹੀਂ ਸੀ।
ਜੀ।
ਤੁਸੀਂ ਉਹਨਾਂ ਨੂੰ ਕਿਹਾ ਜੀ ਅਸੀਂ ਬਿਜਲੀ ਇੰਨੇ ਸਾਲ ਐਸੇ ਰੇਟ ਤੇ ਦੇਵਾਂਗੇ, ਜ਼ਮੀਨ ਚੰਗੀ ਜਗ੍ਹਾ ਦੇਤੀ, ਉਹ ਆ ਗਏ। ਵੱਡੇ ਇੰਡਸਟਰੀਅਲ ਹਾਊਸ ਪੰਜਾਬ ਕਿਹੜਾ ਨਹੀਂ ਆਉਂਦੇ। ਸੋ ਇਹ ਡਿਪੈਂਡ ਕਰਦਾ ਵੀ ਕਿਸ ਵੇਲੇ ਕਿਹਨੂੰ ਮਿਲ ਜੇ। ਸੋ ਮੈਂ ਜੇ ਆਪਾਂ ਜਨਰਲਾਈਜ਼ ਸਟੇਟਮੈਂਟ ਕਰੀਏ ਕਿ ਇੰਡਸਟਰੀ ਜਾ ਰਹੀ ਹੈ, ਇਹ ਗਲਤ ਹੈ।
ਇੱਕ ਪਿਛਲੇ ਦੌਰ ਦੇ ਅੰਦਰ ਬੜੀ ਚਰਚਾ ਛਿੜੀ, ਐਜੀਟੇਸ਼ਨ ਬੜਾ ਵੱਡਾ ਹੋਇਆ ਜੀ, ਕਹਿੰਦੇ ਦਰਿਆ ਨਾਲਾ ਬਣ ਗਿਆ, ਨਾਲੇ ਤੋਂ ਦਰਿਆ ਕਦੋਂ ਬਣੂਗਾ। ਇਸ ਮੁੱਦੇ ਤੇ ਸਾਰੀਆਂ ਸਰਕਾਰਾਂ ਨੇ ਰੱਜ ਕੇ ਰਾਜਨੀਤੀ ਕੀਤੀ ਹੈ ਜੀ। ਤੁਹਾਨੂੰ ਲੱਗਦਾ ਇਹਦਾ ਕੋਈ ਹੱਲ ਹੈ ਜਾਂ ਇਹ ਬਸ ਚਰਚਾ 'ਚ ਹੀ ਰਹੂਗਾ?
ਇਹ ਤੁਸੀਂ ਬੁੱਢੇ ਨਾਲੇ ਦੀ ਗੱਲ ਕਰ ਰਹੇ ਹੋ।
ਜੀ।
ਗੱਲ ਇਹ ਹੈ ਜੀ ਕਿ ਬੁੱਢੇ ਨਾਲਾ ਹੁਣ ਬੜਾ ਵੱਡਾ ਇਸ਼ੂ ਹੁਣ ਬਣ ਗਿਆ। ਹੁਣ ਇਸ ਵੇਲੇ NGT involve ਹੋ ਗਈ ਹੈ ਇਹਦੇ ਵਿੱਚ, ਔਰ NGT ਨੇ ਬੜੇ ਸਖਤ ਸਟਰਕਚਰ ਪਾਸ ਕੀਤੇ ਆ।
ਜੀ।
ਸਾਡੇ ਆਨਰੇਬਲ MP Seechewal ਜੀ ਵੀ ਲੱਗੇ ਹੋਏ ਆ ਔਰ ਲੋਕਲ ਐਡਮਿਨਿਸਟ੍ਰੇਸ਼ਨ ਲੱਗੀ ਆ। ਮੇਰੀ ਪਰਸੋਂ ਵੀ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ, ਕਹਿੰਦੇ ਅਸੀਂ ਕਰ ਰਹੇ ਹਾਂ ਜੀ, ਜੋ ਬੈਸਟ ਹੋ ਸਕਦਾ ਕਰ ਰਹੇ ਹਾਂ। ਪਿਛਲੇ ਟਾਈਮਾਂ ਤੇ STP ਲੱਗੇ, ਹੁਣ STP ਹੁੰਦਾ ਸੀਵਰੇਜ ਟਰੀਟ ਕਰਨ ਲਈ। ਉਹਦੇ ਵਿੱਚ ਜੇ ਤੁਸੀਂ ਪੋਲਿਊਟਡ ਪਾਣੀ ਵੀ ਪਾਈ ਜਾਓਗੇ, ਉਹ ਡੈਰੀਆਂ ਨੇ ਵੀ ਉਹਦੇ ਵਿੱਚ ਪਾਈ ਗਏ ਆਪਣਾ ਗੰਦ, ਉਹ STP ਵੀ ਫੇਲ ਹੋ ਗਏ। ਸੋ ਹੁਣ ਲੱਗੇ ਹੋਏ ਆ ਵੀ, ਪਰ ਇਹਦਾ ਇਹ ਹੈ ਕਿ ਕੁਇਕ ਫਿਕਸ ਨਹੀਂ ਹੈਗਾ, but hopefully It will take time, but ਹੁਣ ਸੀਰੀਅਸਲੀ ਇਹਨੂੰ ਬਹੁਤ ਸੀਰੀਅਸਲੀ ਟੇਕ ਅਪ ਹੋ ਰਿਹਾ, ਕਿਉਂਕਿ NGT ਨਾ ਤਾਂ ਅਫਸਰਾਂ ਨੂੰ ਬਖਸ਼ ਰਹੀ ਹੈ, ਨਾ ਪੰਜਾਬ ਪੋਲਿਊਸ਼ਨ ਬੋਰਡ ਨੂੰ ਬਖਸ਼ ਰਹੀ ਹੈ, ਨਾ ਇੰਡਸਟਰੀਲਿਸਟਾਂ ਨੂੰ ਬਖਸ਼ ਰਹੀ ਹੈ, ਕਿਸੇ ਨੂੰ ਨਹੀਂ ਬਖਸ਼।
It will take time.
NGT ਤੁਹਾਨੂੰ ਪਤਾ ਹੈ ਵੀ ਪਾਵਰਫੁਲ।
ਬਿਲਕੁਲ ਠੀਕ ਹੈ।
ਸੋ ਹੁਣ ਉਹਨਾਂ ਦੇ ਨੋਟਿਸ 'ਚ ਆ ਗਿਆ ਤੇ ਬਾਕੀ ਥੋੜਾ ਬਹੁਤ ਪੋਲਿਟਿਕਸ ਹੋ ਹੀ ਜਾਂਦਾ। ਹੁਣ ਜਦੋਂ ਇੰਡਸਟਰੀ ਬੰਦ ਕਰਦੇ ਹੋ, ਇੰਡਸਟਰੀ ਵਾਲੇ ਚਲੇ ਜਾਂਦੇ ਜੀ ਅਸੀਂ ਮਰ ਜਾਂਗੇ।
ਉਹ ਦੂਜੇ ਪਾਸੇ ਉਹ ਜਥੇਬੰਦੀਆਂ ਦੇਖੋ ਜੀ, ਇਹ ਬਿਮਾਰੀਆਂ ਫੈਲੀ ਜਾਂਦੀਆਂ, ਇੰਨੀ ਪੋਲਿਊਸ਼ਨ ਹੈ। ਸੋ ਇਹ ਰਸਤਾ ਤਾਂ ਲੱਭਣਾ ਹੀ ਪਊਗਾ, ਬਿਮਾਰੀਆਂ ਤਾਂ ਫੈਲਦੀਆਂ ਹੀ ਆ ਪੋਲਿਊਸ਼ਨ ਨਾਲ। ਔਰ ਇੰਡਸਟਰੀ ਵਾਲੇ ਵੀ ਸੱਚੇ ਹੈ ਵੀ ਉਹ CETP ਲੱਗੇ, ਉਹ ਕਹਿੰਦੇ ਅਸੀਂ CETP 'ਚ ਪਾਈ ਜਾਂਦੇ ਆ, ਹੁਣ ਤੁਸੀਂ ਜੇ ਤੁਹਾਡੇ CETP ਨਹੀਂ ਚੱਲਦੇ ਤਾਂ ਅਸੀਂ ਕੀ ਕਰੀਏ?
ਬਿਲਕੁਲ ਠੀਕ ਹੈ।
ਸੋ ਇਹ ਮੈਂ ਇਹ ਨਹੀਂ ਕਹੂੰਗਾ ਵੀ ਇਹਦਾ ਕਸੂਰ ਹੈ ਜਾਂ ਉਹਦਾ ਕਸੂਰ ਹੈ, ਬਟ ਲੱਭਣਾ ਪੈਣਾ।
ਵਿਚਲਾ ਰਸਤਾ ਲੱਭਣਾ ਪੈਣਾ। ਆਖਰੀ ਸਵਾਲ ਮੇਰਾ, ਪੰਜਾਬ ਦੇ ਬਾਰੇ ਅਰੋੜਾ ਸਾਹਿਬ ਬੜਾ ਨੈਰੇਟਿਵ ਖੜਾ ਹੋਇਆ ਪਿਛਲੇ 10-12 ਸਾਲਾਂ 'ਚ ਕਿ ਪੰਜਾਬ ਦੀ ਤਾਂ ਜੀ ਬੁਰੇ ਹਾਲਾਤ ਹੋ ਗਏ ਆ, ਇੱਥੇ ਰੁਜ਼ਗਾਰ ਨਹੀਂ ਹੈ, ਇੱਥੇ ਇੰਡਸਟਰੀ ਨਹੀਂ ਹੈ, ਇੱਥੇ ਲਾਅ ਐਂਡ ਆਰਡਰ ਨਹੀਂ ਹੈ। ਨੌਜਵਾਨ ਪਲੱਸ 2 ਕਰਦਾ, ਅੱਜ ਕੱਲ੍ਹ ਪੰਜਾਬੀਆਂ ਦੀ ਵੱਡੀ ਡਿਗਰੀ ਆਈਲੈਟਸ ਹੋ ਗਈ ਆ ਕਿ ਬਸ ਆਈਲੈਟਸ ਕਰਕੇ ਤੇ ਬਾਹਰ ਚਲੇ ਗਏ। ਤੁਸੀਂ ਬੀਇੰਗ ਏ ਬਿਜ਼ਨਸਮੈਨ, ਕਿਉਂਕਿ ਤੁਸੀਂ ਇੱਥੋਂ ਤਰੱਕੀ ਕੀਤੀ ਹੈ, ਇੱਥੇ ਰਹਿ ਕੇ ਕੀਤੀ ਹੈ, ਵੱਡਾ ਐਮਪਾਇਰ ਖੜਾ ਕੀਤਾ, ਤੁਸੀਂ ਪੰਜਾਬ ਦੇ ਬਾਰੇ ਕਿਸ ਤਰ੍ਹਾਂ ਦਾ ਨਜ਼ਰੀਆ ਰੱਖਦੇ ਹੋ ਔਰ ਇਹਨਾਂ ਗੱਲਾਂ ਨੂੰ ਜੋ ਨੈਰੇਟਿਵ ਬਿਲਡ ਹੋਇਆ, ਤੁਸੀਂ ਇਹਨੂੰ ਸੱਚ ਮੰਨਦੇ ਹੋ ਜਾਂ ਇਹਦੇ ਵਿੱਚ ਤੁਹਾਨੂੰ ਹਾਈਪੋਥੈਟੀਕਲ ਚੀਜ਼ਾਂ ਨਜ਼ਰ ਆਉਂਦੀਆਂ?
ਮੈਂ ਬਿਲਕੁਲ ਨਹੀਂ ਇਸ ਗੱਲ ਨਾਲ ਇਤਫਾਕ ਕਰਦਾ ਜੀ। ਮੈਂ ਤੁਹਾਨੂੰ ਦੱਸਾਂ, ਪੰਜਾਬ ਵਰਗਾ ਸੂਬਾ ਕੋਈ ਨਹੀਂ। ਮੈਂ ਹੁਣ ਤੁਹਾਨੂੰ ਐਗਜ਼ਾਮਪਲ ਦਿੰਦਾ। ਸਾਡੇ ਇੱਕ ਰਿਸ਼ਤੇਦਾਰ ਹੈ ਹੈਦਰਾਬਾਦ, ਉਹਨਾਂ ਨੇ ਟਾਇਰਾਂ ਦਾ ਕੰਮ ਹੈ ਉੱਥੇ ਬਹੁਤ ਜ਼ਿਆਦਾ। ਉਹਨਾਂ ਨੇ ਇੱਕ ਇੰਡਸਟਰੀ ਹੁਣ ਲੁਧਿਆਣੇ ਲਗਾਈ। ਉਹਨਾਂ ਦੇ ਲਫ਼ਜ਼ ਹੈ ਜੀ, ਜੋ ਪੰਜਾਬ 'ਚ ਕੰਮ ਕਰਕੇ ਮਜ਼ਾ ਆ ਰਿਹਾ, ਜੋ ਇੱਥੇ ਹਾਲਾਤ ਹੈ, ਜੋ ਇੱਥੇ ਇੰਡਸਟਰੀਅਲ ਰਿਲੇਸ਼ਨ ਹੈ, ਸਾਡੇ ਹੈਦਰਾਬਾਦ ਕੁਝ ਵੀ ਨਹੀਂ ਹੈਗਾ।
ਅੱਛਾ ਜੀ।
ਹਾਂਜੀ। ਦੂਜੀ ਗੱਲ, ਵੱਡੇ ਵੱਡੇ ਇੰਡਸਟਰੀਲਿਸਟ ਆ, ਹਾਰਟੈਕਸ ਟਾਇਰ ਆ, ਤੁਸੀਂ ਸੁਣ ਲਿਓ, ਉਹਨਾਂ ਦੇ ਆਪਣੇ ਵਰਡ ਆ ਮੇਰੇ। ਦੂਜੀ ਗੱਲ, ਜਿੱਥੇ ਤੱਕ ਤੁਸੀਂ ਇਹ ਕਹਿ ਰਹੇ ਹੋ ਵੀ ਇਹ ਕੈਨੇਡਾ ਚਲੇ ਜਾਂਦੇ ਯੂਥ ਬਾਹਰ, ਮੈਂ ਪਿੱਛੇ 3 ਕਨਵੋਕੇਸ਼ਨਾਂ ਤੇ ਗਿਆ, ਠੀਕ ਹੈ। ਜਦੋਂ ਮੈਂ ਡਿਗਰੀਆਂ ਦੇ ਰਿਹਾ ਸੀ, ਉਹ ਮੈਨੂੰ ਪ੍ਰਿੰਸੀਪਲ ਨਾਲ ਖੜੇ ਕਹਿੰਦੇ ਅੱਧੀਆਂ ਕੁੜੀਆਂ ਨੇ ਚੂੜੇ ਪਾਏ ਹੋਏ। ਮੈਂ ਕਿਹਾ ਹਾਲੇ ਤਾਂ ਡਿਗਰੀਆਂ ਲੈ ਰਹੀਆਂ ਵਿਆਹ। ਕਹਿੰਦੇ ਜੀ ਉਹ ਵਿਆਹ ਇਸ ਲਈ ਕੀਤਾ ਕਿ ਕੈਨੇਡਾ ਜਾਣਾ, ਕੋਈ ਜਾਂ ਮੁੰਡਾ ਪਹਿਲਾਂ ਕੈਨੇਡਾ ਜਾਂ ਤਿਆਰੀ ਕਰਕੇ ਬੈਠੇ ਅੱਛਾ, ਫਿਰ ਮੈਂ ਉਹਨਾਂ ਨੂੰ ਬੱਚਿਆਂ ਨੂੰ ਸਮਝਾਇਆ, ਮੈਂ ਕਿਹਾ ਤੁਸੀਂ ਮੇਰੇ ਕਹੇ ਤੇ ਰੁਕਣਾ ਨਹੀਂ, ਪਰ ਦੇਖੋ ਸਿਰਫ ਪੋਜ਼ਿਟਿਵ ਨਾ ਦੇਖੋ, ਨੈਗੇਟਿਵ ਵੀ ਦੇਖੋ।
ਹਾਂਜੀ, ਵਿਆਹ ਕਰਾ ਕੇ ਚਲੇ।
ਹੁਣ ਅੱਜ ਦੀ ਡੇਟ 'ਚ ਉਲਟੀ ਗੰਗਾ ਬਹਿਣੀ ਚਾਲੂ ਹੋ ਗਈ ਆ, ਹੁਣ ਬੱਚੇ ਵਾਪਸ ਆਣੇ ਚਾਲੂ ਹੋ ਗਏ ਆ ਕਿਉਂਕਿ ਕੈਨੇਡਾ 'ਚ ਵੀ ਹਾਲਾਤ ਠੀਕ ਨਹੀਂ ਹੈਗੇ, ਨਾ ਉੱਥੇ ਨੌਕਰੀਆਂ ਮਿਲ ਰਹੀਆਂ, ਕ੍ਰਾਈਮ ਉੱਥੇ ਵੀ ਵੱਧ ਗਿਆ, ਹਾਲ ਉੱਥੇ ਵੀ ਮਾੜਾ।
ਜੀ।
ਪੇਰੈਂਟਸ ਇੰਨੇ ਡਰੇ, ਮੈਂ ਇੰਨੇ ਪੇਰੈਂਟਸ ਨੂੰ ਜਾਣਦਾ ਜਿਨ੍ਹਾਂ ਦੇ ਵਿਚਾਰਿਆਂ ਦੇ ਬੱਚਿਆਂ ਦੀ ਡੈਥ ਕਿਸੇ ਨਾ ਕਿਸੇ ਰੀਜ਼ਨ ਕਰਕੇ ਹੋ ਗਈ, ਉਹ ਜਾ ਰਹੇ ਆ। ਮੇਰੇ ਕੋਲ ਕਈ ਆਉਂਦੇ ਆ ਜੀ ਐਮਬੈਸੀ ਤੋਂ ਕਹਿ ਦਿਓ ਜੀ ਡੈੱਡ ਬੋਡੀ ਮੰਗਾ। ਮੇਰਾ ਮਤਲਬ ਹੁਣ ਮੈਂ ਤੁਹਾਡੇ ਰਾਹੀਂ ਸਾਰੇ ਬੱਚਿਆਂ ਨੂੰ ਕਹਿੰਦਾ ਕਿ ਕੈਨੇਡਾ ਦਾ ਸੁਪਨਾ ਹਾਲੇ ਰੋਕੋ, ਆਪਣਾ ਪੰਜਾਬ, ਆਪਣਾ ਇੰਡੀਆ ਇਹ ਬਹੁਤ ਤਰੱਕੀ ਕਰ ਰਿਹਾ। ਬਾਹਰੋਂ ਫੋਰਨਰ ਇੱਥੇ ਆ ਕੇ ਸੈਟਲ ਹੋ ਰਹੇ, ਗੁੜਗਾਉਂ ਦੇਖੋ ਕਿੰਨੀਆਂ ਕੀਮਤਾਂ ਵੱਧ ਗਈਆਂ, ਬਾਹਰਲੇ CFO ਸਾਰੇ ਇੱਥੇ ਆ ਕੇ ਇੰਨੇ ਖੁਸ਼ ਹੈ, ਤਾਂ ਆਪਾਂ ਇੰਡੀਆ 'ਚ ਹੀ ਲੱਭੀਏ ਮਤਲਬ।
ਬਿਲਕੁਲ ਠੀਕ ਹੈ। ਬਹੁਤ ਬਹੁਤ ਧੰਨਵਾਦ Arora Sahib, thank you so much Jagbani ਨਾਲ ਗੱਲਬਾਤ ਕਰਨ ਦੇ ਲਈ।
Thank you ਜੀ, thank.